ਇਹ ਲੋਕਾਂ ਨੇ ਦੇਖਣਾ ਜੀ ਕਿ ਪੈਸੇ ਨੂੰ ਵੋਟ ਦੇਣੀ ਹੈ ਕਿ ਕਿਸੇ ਦਿੱਗਜ ਨੂੰ ਵੋਟ ਦੇਣੀ ਹੈ, ਕਿ ਕਿਸੇ ਅਮੀਰ ਨੂੰ ਵੋਟ ਦੇਣੀ ਹੈ, ਕਿਸੇ ਆਮ ਘਰ ਦੇ ਵਿਅਕਤੀ ਨੂੰ ਜਿਹੜੇ ਲੋਕਾਂ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਕਰਦੇ ਹੋਣ, ਉਹਦਾ ਸਤਿਕਾਰ ਕਰਨਾ।
ਸਾਡੇ ਇਲਾਕੇ 'ਚ ਬਹੁਤ ਘਰੇਲੂ ਕੰਮ ਜਿਹੜੇ ਨੇ ਨਹੀਂ ਹੋਏ, ਉਹ ਅਸੀਂ ਪੂਰੇ ਕਰਾਂਗੇ। ਜੋ ਨਸ਼ਾ ਹੈ ਉਹ ਅਸੀਂ ਬੰਦ ਕਰਾਂਗੇ। ਜੋ ਜਨਾਨੀ ਦੇ ਮੁਸ਼ਕਲਾਂ ਨੇ ਉਹ ਅਸੀਂ ਹੱਲ ਕਰਾਂਗੇ।
ਦੋ ਲੀਡਰ ਜੋ ਪਹਿਲਾਂ ਤੋਂ ਕਾਫੀ ਲੰਬੇ ਸਮੇਂ ਤੋਂ ਉਸ ਜਗ੍ਹਾ ਦੇ ਉੱਤੇ ਵਿਚਰਦੇ ਰਹੇ, ਨਾਮ ਕਾਫੀ ਹੈ, ਰਾਜਨੀਤੀ ਹੈ, ਪੈਸਾ ਹੈ ਉਹਨਾਂ ਕੋਲ, ਕਿਵੇਂ ਟੱਕਰ ਦੇ?
ਇਹਦਾ ਮੁਕਾਬਲਾ ਦਿੱਗਜ ਨਾਲ ਨਹੀਂ ਅਸੀਂ ਕਰਨਾ, ਅਸੀਂ ਤੇ ਲੋਕਾਂ 'ਚ ਸੇਵਾ ਲੈ ਕੇ ਜਾਣਾ।
ਤੋਂ ਉਮੀਦਵਾਰ ਅਨਾਉਂਸ ਹੋ ਗਿਆ ਹੈ। ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਇਸ ਵਕਤ ਸੁਰਜੀਤ ਕੌਰ ਹੋਰਾਂ ਨੂੰ ਜਿਹੜਾ ਹੈ ਉਮੀਦਵਾਰ ਬਣਾਇਆ ਗਿਆ ਹੈ। ਬੀਬੀ ਜਗੀਰ ਕੌਰ ਹੋਰੀ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਸੀਗੇ, ਉਹਨਾਂ ਵੱਲੋਂ ਇਸ ਨਾਮ ਦਾ ਜਿਹੜਾ ਹੈ ਉਹ ਚਯਨ ਕੀਤਾ ਹੈਗਾ ਹੈ। ਬੀਬੀ ਜਗੀਰ ਕੌਰ ਹੋਰੀ ਨੇ ਗੱਲਬਾਤ ਕਰ ਲੈਣਾ। ਬੜਾ ਘੋਖ ਪੜਤਾਲ ਕੀਤਾ ਤੁਸੀਂ, ਸਮਾਂ ਲੱਗਿਆ, ਇੰਟਰਵਿਊਜ਼ ਕਾਫੀ ਲਈਆਂ ਤੇ ਇੱਕ ਨਾਮ ਫਾਈਨਲ ਹੋਇਆ ਹੈ। ਤੁਸੀਂ ਨਾਮ ਫਾਈਨਲ ਕੀਤਾ, ਕੀ ਕੁਝ ਖਾਸ ਇਹਨਾਂ ਦੇ ਵਿੱਚ ਦੇਖਿਆ ਜਿਸ ਕਾਰਨ ਤੁਸੀਂ ਇਹਨਾਂ ਦਾ ਨਾਮ ਅੱਗੇ?
ਕੋਈ ਵੀ ਪਾਰਟੀ ਜਦੋਂ ਕੋਈ ਉਮੀਦਵਾਰ ਉਤਾਰਨਾ ਹੁੰਦਾ ਹੈ, ਉਹ ਦੇਖਦੇ ਆ ਕਿ ਉਹਦਾ ਪਿਛੋਕੜ ਕੀ ਹੈ, ਪਾਰਟੀ ਨਾਲ ਕਦੋਂ ਦਾ ਜੁੜਿਆ ਹੋਇਆ ਹੈ, ਪਾਰਟੀ ਪ੍ਰਤੀ ਕਿੰਨੀ ਕੁ ਵਫਾਦਾਰੀ ਹੈ, ਪਾਰਟੀ ਪ੍ਰਤੀ ਕਿਹੜੇ ਕਿਹੜੇ ਸੰਘਰਸ਼ਾਂ 'ਚ ਸ਼ਾਮਲ ਹੋਏ ਹੈ ਔਰ ਪਾਰਟੀ ਲਈ ਕਿੰਨੀਆਂ ਕੁ ਕੁਰਬਾਨੀਆਂ ਨੇ ਜਾਂ ਉਹਨਾਂ ਨੇ ਕਿਸ ਕਿਸ ਫੀਲਡ ਵਿੱਚ ਕੰਮ ਕੀਤਾ। ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਅਸੀਂ ਗੱਲਾਂ ਦੇਖੀਆਂ, ਸਾਰੀਆਂ ਗੱਲਾਂ ਬੀਬੀ ਸੁਰਜੀਤ ਕੌਰ ਦੇ ਪਰਿਵਾਰ ਵਿੱਚ ਸਨ। ਪਹਿਲਾਂ ਇਹਨਾਂ ਦਾ ਪਤੀ ਸਰਦਾਰ ਪ੍ਰੀਤਮ ਸਿੰਘ ਜੀ ਸੁਰਗਵਾਸੀ, ਉਹ ਕੌਂਸਲਰ ਰਹੇ, ਦੋ ਵਾਰ ਲਗਾਤਾਰ ਇਹ ਕੌਂਸਲਰ ਰਹੇ, ਤਿੰਨ ਵਾਰ ਇੱਕੋ ਹੀ ਪਰਿਵਾਰ ਜਦੋਂ ਬਤੌਰ ਕੌਂਸਲਰ ਸੇਵਾ ਕਰੇ, ਇਹਦਾ ਮਤਲਬ ਲੋਕਾਂ ਦਾ ਭਰੋਸਾ ਵੱਝਦਾ। ਔਰ ਦੂਜੀ ਗੱਲ ਲੱਗੀ ਕਿ ਨਿਸ਼ਕਾਮ ਹੋ ਕੇ ਪਾਰਟੀ ਵਿੱਚ ਵੀ ਕਦੀ ਇਹਨਾਂ ਨੇ ਕੋਈ ਐਸੀ ਗਲਤੀ ਨਹੀਂ ਕੀਤੀ ਕਿ ਜਿਹਦੇ ਕਦੇ ਬੇਵਫਾਈ ਸ਼ਾਮਲ ਹੋਵੇ। ਸੋ ਇੱਕ ਸਧਾਰਨ ਵਰਕਰ, ਇੱਕ ਆਮ ਲੋਕਾਂ ਚੋਂ ਵਰਕਰ, ਕੋਈ ਵੱਡੇ ਦਿੱਗਜ ਨਹੀਂ ਹੈ। ਸਾਡਾ ਕੋਈ ਦਿੱਗਜਾਂ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਤੇ ਪਬਲਿਕ ਕੋਲੋਂ ਇੱਕ ਪਾਰਟੀ ਪ੍ਰਤੀ ਤੇ ਪਾਰਟੀ ਦੀ ਕੀਤੀ ਸੇਵਾ ਜਾਂ ਸਰਕਾਰਾਂ ਸਾਡੀਆਂ ਜਿਹੜੀਆਂ ਬਣੀਆਂ ਉਹਨਾਂ ਵੱਲੋਂ ਕੀਤੀ ਹੋਈ ਸ਼ਹਿਰ ਦੀ ਸੇਵਾ, ਉਹਦੇ ਸੰਬੰਧ ਵਿੱਚ ਅਸੀਂ ਵੋਟ ਮੰਗਾਂਗੇ।
ਅੱਛਾ, ਤੁਸੀਂ ਇਸ ਮੁਕਾਬਲੇ ਨੂੰ ਕਿਵੇਂ ਦੇਖੋਗੇ? ਕਿਉਂਕਿ ਦੋ ਲੀਡਰ ਜੋ ਪਹਿਲਾਂ ਤੋਂ ਕਾਫੀ ਲੰਬੇ ਸਮੇਂ ਤੋਂ ਉਸ ਜਗ੍ਹਾ ਦੇ ਉੱਤੇ ਵਿਚਰਦੇ ਰਹੇ, ਨਾਮ ਕਾਫੀ ਹੈ, ਰਾਜਨੀਤੀ ਹੈ, ਪੈਸਾ ਹੈ ਉਹਨਾਂ ਕੋਲ, ਕਿਵੇਂ ਟੱਕਰ ਦੇ ਪਾਉਣਗੇ?
ਇਹ ਲੋਕਾਂ ਨੇ ਦੇਖਣਾ ਜੀ ਕਿ ਪੈਸੇ ਨੂੰ ਵੋਟ ਦੇਣੀ ਹੈ ਕਿ ਕਿਸੇ ਦਿੱਗਜ ਨੂੰ ਵੋਟ ਦੇਣੀ ਹੈ, ਕਿ ਕਿਸੇ ਅਮੀਰ ਨੂੰ ਵੋਟ ਦੇਣੀ ਹੈ, ਕਿਸੇ ਆਮ ਘਰ ਦੇ ਵਿਅਕਤੀ ਨੂੰ ਜਿਹੜੇ ਲੋਕਾਂ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਕਰਦੇ ਹੋਣ, ਉਹਦਾ ਸਤਿਕਾਰ ਕਰਨਾ। ਇਸ ਕਰਕੇ ਮੈਂ ਸਮਝਦੀ ਹਾਂ ਕਿ ਇਹ ਤੇ ਉਹਨਾਂ ਵਾਸਤੇ ਇੱਕ ਵਡਿਆਈ ਹੈ ਕਿ ਇੱਕ ਸਧਾਰਨ ਵਿਅਕਤੀ ਵੱਲੋਂ ਅੱਜ ਸੇਵਾ ਦਾ ਜਿਹੜਾ ਐਲਾਨ ਕੀਤਾ ਗਿਆ, ਉਹ ਉਹਨਾਂ 'ਚ ਹਾਜ਼ਰ ਹੋਏ।
ਠੀਕ ਹੈ, ਸਾਡੇ ਨਾਲ ਸੁਰਜੀਤ ਕੌਰ ਹੋਰ ਵੀ ਨੇ, ਥੋੜ੍ਹੀ ਜਿਹੀ ਗੱਲਬਾਤ ਜ਼ਰੂਰ ਕਰ ਲਾਂਗੇ। ਕਾਫੀ ਵੱਡਾ ਜਿਹੜਾ ਹੈ ਤੁਹਾਡੇ ਉੱਤੇ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਹੋਰਾਂ ਨੇ, ਬੀਬੀ ਜਗੀਰ ਕੌਰ ਹੋਰਾਂ ਨੇ ਜਤਾਇਆ ਹੈਗਾ ਹੈ। ਕਿਵੇਂ ਤੁਸੀਂ ਜਿੱਤ ਤੱਕ ਪਹੁੰਚਾਓਗੇ ਸ਼੍ਰੋਮਣੀ ਅਕਾਲੀ ਦਲ ਨੂੰ?
ਜੋ ਸਾਡੀ ਪਾਰਟੀ 'ਚ ਵਫਾਦਾਰੀ ਸੀ, ਜੋ ਸਾਡੀ ਸੇਵਾ ਸੀ, ਉਹ ਉਹਨਾਂ ਨੇ ਸਾਰਿਆਂ ਨੇ ਦੇਖੀ ਹੈ, ਇਸ ਕਰਕੇ ਸਾਨੂੰ ਟਿਕਟ ਮਿਲੀ ਹੈ। ਕਿਉਂਕਿ ਜੋ ਸਾਡੇ ਕੰਮ ਰੁਕੇ ਨੇ ਕੋਈ ਪਾਰਟੀ ਦੇ, ਕਈ ਮਹੱਲੇ ਦੇ, ਉਹ ਅਸੀਂ ਪੂਰੇ ਕਰਾਂਗੇ।
ਮੇਨ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਹੈ ਉਹ ਇਹ ਚੋਣ ਦੇ ਵਿੱਚ ਜਿਹੜਾ ਹੈਗਾ ਲੜਾਈ ਲੜੋਗੇ ਤੁਸੀਂ? ਮੁੱਦੇ ਜਾਂ ਫਿਰ
ਹਾਂਜੀ, ਪਾਣੀ ਦੇ ਨੇ, ਬਿਜਲੀ ਦੀਆਂ ਤਾਰਾਂ, ਕੋਈ ਸੀਵਰੇਜ ਦਾ ਪਾਣੀ ਗੰਦਾ ਆਉਂਦਾ। ਸਾਡੇ ਇਲਾਕੇ 'ਚ ਬਹੁਤ ਘਰੇਲੂ ਕੰਮ ਜਿਹੜੇ ਨੇ ਨਹੀਂ ਹੋਏ, ਉਹ ਅਸੀਂ ਪੂਰੇ ਕਰਾਂਗੇ। ਜੋ ਨਸ਼ਾ ਹੈ ਉਹ ਅਸੀਂ ਬੰਦ ਕਰਾਂਗੇ, ਜੋ ਜਨਾਨੀ ਦੇ ਮੁਸ਼ਕਲਾਂ ਨੇ ਉਹ ਅਸੀਂ ਹੱਲ ਕਰਾਂਗੇ। ਬਸ ਇਹੀ ਸੇਵਾ ਕਰਾਂਗੇ।
ਕਾਫੀ ਵੱਡੇ ਦਿੱਗਜ ਨੇ ਤੁਹਾਡੇ ਸਾਹਮਣੇ, ਤੁਸੀਂ ਫਾਈਟ ਦੇ ਦੋਗੇ ਉਹਨਾਂ ਨੂੰ ਜਾਂ ਫਿਰ ਤੁਸੀਂ ਉਹਨਾਂ ਨੂੰ ਆਪਣੀ ਫਾਈਟ ਸਮਝਦੇ ਹੋ, ਨਹੀਂ ਸਮਝਦੇ? ਠੀਕ ਠੀਕ ਹੈ
ਚਲੋ ਜੋ ਚੱਲ ਹੋਏਗਾ ਵੀਰ ਜੀ ਅਸੀਂ ਕਰਾਂਗੇ,
ਇਹਦਾ ਮੁਕਾਬਲਾ ਦਿੱਗਜ ਨਾਲ ਨਹੀਂ ਅਸੀਂ ਕਰਨਾ, ਅਸੀਂ ਤੇ ਲੋਕਾਂ 'ਚ ਸੇਵਾ ਲੈ ਕੇ ਜਾਣਾ।
ਠੀਕ, ਸ਼ੁਕਰੀਆ। ਤਾਂ ਬਿਲਕੁਲ ਜੀ,
ਜੋ ਸੇਵਾ ਪੂਰੀ ਕਰਾਂਗੇ। ਹਾਂਜੀ, ਜੋ ਸੇਵਾ ਪੂਰੀ ਕਰਾਂਗੇ।
ਜੋ ਸੇਵਾ ਮਿਲੀ ਹੈ ਉਹ ਤੁਸੀਂ ਸੇਵਾ ਪੂਰੀ ਕਰੋਗੇ। ਠੀਕ ਹੈ ਜੀ। ਤਾਂ ਬਿਲਕੁਲ ਸੁਰਜੀਤ ਕੌਰ ਹੁਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈਗੀ ਹੈ। ਬੀਬੀ ਜਗੀਰ ਕੌਰ ਹੋਰਾਂ ਨੇ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਇਹਨਾਂ ਦਾ ਨਾਮ ਅੱਗੇ ਕੀਤਾ, ਜਿਸ ਤੋਂ ਬਾਅਦ ਇਹਨਾਂ ਨੂੰ ਉਮੀਦਵਾਰ ਬਣਾਇਆ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜੋ ਪਾਰਟੀ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈ, ਉਸ ਵਿਸ਼ਵਾਸ ਦੇ ਉੱਪਰ ਇਹ ਖਰੇ ਉਤਰਨਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.